ਔਰ ਜਿਹੜਾ ਅੱਜ ਤੁਸੀਂ ਸਾਰਿਆਂ ਨੇ ਰਲ ਕੇ ਸਾਰਿਆਂ ਨੇ ਰਲ ਕੇ ਬਾਬੇ ਨਾਨਕ ਨੂੰ, ਮੇਰੇ ਪਾਤਸ਼ਾਹ ਨੂੰ ਫਿਰ ਤੁਸੀਂ ਹਿੰਦੂ ਧਰਮ ਦੇ ਵਿੱਚ ਲਈ ਜਾਂਦੇ ਹੋ, ਰਲ ਕੇ ਤੁਸੀਂ ਕਰ ਰਹੇ ਸਭ ਕੁਝ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ, ਇਹ ਮੈਂ ਅਰਥ ਦੱਸੇ ਨੇ ਖਸਮ ਦੇ, ਪਰ ਜਿੱਦਣ ਮੈਂ ਕਿਤੇ ਅਕਾਲ ਪੁਰਖ ਦੇ ਅਰਥ ਕਰਨੇ ਨਾ, ਤਾਂ ਫਿਰ ਚੀਕਾਂ ਨਿਕਲਣੀਆਂ ਨੇ, ਯਾਦ ਰੱਖ ਲਿਓ। ਬੜਾ ਡਾਢਾ ਹੈ ਮੇਰਾ ਗੁਰੂ। ਮੇਰਾ ਨਾਨਕ ਕਹਿੰਦਾ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਦੁੱਖਾਂ ਪਾਪਾਂ ਦਾ ਨਾਸ ਕਰਨ ਵਾਸਤੇ ਬਾਣੀ ਆਈ ਆ। ਦੁੱਖਾਂ ਪਾਪਾਂ ਦਾ ਨਾਸ ਕਰ ਕਰਨ ਵਾਸਤੇ ਰੱਬ ਇਸ ਧਰਤੀ ਤੇ ਆਇਆ ਸੀ। ਗਗਨ ਮੈਂ ਥਾਲ ਰੱਬ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਨ ਲਾਲੋ ਪਵਨ ਚਵਰੋ ਕਰੇ ਸਗਲ ਮਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਤੇਰੀ ਆਰਤੀ ਰੱਬ, ਤੇਰੀ ਆਰਤੀ ਪੂਰੀ ਦੁਨੀਆ 'ਚ ਹੋਊਗੀ ਔਰ ਹੋਣੀ ਆ। ਬਾਬਾ ਮੰਤਾ ਜੀ, ਖਸਮ ਦੇ ਅਰਥ ਕੀਤੇ ਨੇ ਤੇ ਕਿਸ ਦਿਨ ਅਕਾਲ ਪੁਰਖ ਦੇ ਕਰਾਂਗੇ। ਧੰਨਵਾਦ ਤੁਹਾਡਾ ਸਾਰਿਆਂ।